ਸਤਿ ਸ੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
ਡੱਲਾ ਜੀ, ਅੱਜ ਮੀਡੀਆ ਦੇ ਵਿੱਚ ਦੋ ਬਿਆਨ ਆਏ ਨੇ। ਇੱਕ ਤਾਂ ਬਿਆਨ kuldeep singh gadgaj ਦਾ ਸਾਹਮਣੇ ਆਇਆ ਤੇ ਦੂਸਰਾ ਬਿਆਨ ਨਵੇਂ ਬਣੇ ਪ੍ਰਧਾਨ giani harpreet singh ਦਾ ਆਇਆ। ਇਹਨਾਂ ਦੋਨਾਂ ਬਿਆਨਾਂ ਨੂੰ ਲੈ ਕੇ ਸਿਆਸਤ ਆ ਜਿਹੜੀ ਬਹੁਤ ਜ਼ਿਆਦਾ ਗਰਮ ਹੋ ਚੁੱਕੀ ਹੈ। ਇਹਨਾਂ ਦੋਨਾਂ ਬਿਆਨਾਂ ਦਾ ਵਿਸ਼ਲੇਸ਼ਣ ਆ ਜਿਹੜਾ ਉਹ ਜ਼ਰੂਰ ਸਾਂਝਾ ਕਰਿਓ।
ਬਿਲਕੁਲ ਮਨਦੀਪ ਜੀ, ਅੱਜ ਦੋ ਮਹੱਤਵਪੂਰਨ ਬਿਆਨ ਆਏ ਨੇ। giani kuldeep singh gadgaj ਨੇ, ਉਹਨਾਂ ਨੇ ਵੀ ਜਿਹੜਾ ਬਿਆਨ ਦਿੱਤਾ ਹੈ ਉਹ 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਵੱਖ-ਵੱਖ ਧਿਰਾਂ ਦਾ ਜੋ ਰੁਖ ਹੈ ਉਹਦੇ ਨਾਲ ਸੰਬੰਧਿਤ ਦਿੱਤਾ ਹੈ। ਔਰ giani harpreet singh ਉਹਨਾਂ ਨੇ ਚੰਡੀਗੜ੍ਹ ਮੀਟਿੰਗ ਕੀਤੀ ਹੈ ਪੁਨਰ ਸੁਰਜੀਤ akali dal ਦੀ, ਔਰ ਉਹਨਾਂ ਨੇ sukhbir singh badal ਦੇ ਕਿਸੇ ਵੀ ਦੋਸ਼ਾਂ ਤੇ ਟਿੱਪਣੀ ਕਰਨ ਦਾ ਇਨਕਾਰ ਕੀਤਾ। ਪਰ ਉਹਨਾਂ ਨੇ ਇੱਕ ਗੱਲ ਕਹੀ ਹੈ, ਉਹ ਕਹਿੰਦੇ ਮੈਂ ਜੇਲ੍ਹ ਜਾਣ ਲਈ ਤਿਆਰ ਹਾਂ, ਪਰ ਮੈਂ shiromani akali dal ਦਾ ਪ੍ਰਧਾਨ ਹਾਂ। ਉਹਨਾਂ ਨੇ ਬੜੇ ਸਖਤ ਲਹਿਜੇ 'ਚ ਕਿਹਾ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸੀ। ਕਈ ਮਹੱਤਵਪੂਰਨ ਬਿਆਨ ਨੇ, ਪਹਿਲਾਂ ਇਹ ਅੰਸ਼ ਆਪਾਂ ਜ਼ਰੂਰ ਸੁਣੀਏ।
ਉਹਨਾਂ ਨੂੰ ਕਹੇ ਜੀ ਇੱਕ ਵਾਰੀ ਛੱਡ ਕੇ 100 ਵਾਰੀ ਕਰੋ ਔਰ ਅਸੀਂ ਜੇਲ੍ਹ ਜਾਣ ਵਾਸਤੇ ਬਿਲਕੁਲ ਤਿਆਰ ਹਾਂ ਜੀ।
ਸੋ ਮਨਦੀਪ ਜੀ, ਕਿਉਂਕਿ ਲਗਾਤਾਰ sukhbir singh badal ਦਾ ਜਿਹੜਾ ਧਿਰ ਹੈ, ਡਾਕਟਰ ਦਲਜੀਤ ਸਿੰਘ ਚੀਮਾ ਕਹਿ ਰਹੇ ਸੀ ਕਿ ਅਸੀਂ ਕ੍ਰਿਮੀਨਲ ਕੰਪਲੇਂਟ ਫਾਈਲ ਕਰਾਂਗੇ। ਸੋ giani harpreet singh ਉਹਨਾਂ ਨੇ ਆਪਣਾ ਰੁਖ ਸਾਫ਼ ਕਰਤਾ ਕਿ ਤੁਸੀਂ ਇੱਕ ਵਾਰ ਕੰਪਲੇਂਟ ਕਰਨ ਦੇ ਨਾਲੋਂ ਜਿੰਨੀ ਵਾਰੀ ਮਰਜ਼ੀ ਕਰੋ, ਹਜ਼ਾਰ ਵਾਰ ਕਰੋ, ਮੈਂ ਜੇਲ੍ਹ ਜਾਣ ਲਈ ਤਿਆਰ ਹਾਂ। ਇਹਦਾ ਮਤਲਬ ਹੈ ਕਿ giani harpreet singh ਉਹਨਾਂ ਨੇ ਜਿਹੜਾ ਇਹ ਆਪਣਾ ਰੁਖ ਸਾਫ਼ ਕੀਤਾ ਹੈ, ਇਹ ਬਹੁਤ ਮਹੱਤਵਪੂਰਨ ਹੈ। ਹੁਣ sukhbir badal ਦਾ ਧੜਾ ਕੀ ਰੁਖ ਅਖਤਿਆਰ ਕਰੇਗਾ? ਦੂਜੇ ਪਾਸੇ ਸਾਬਕਾ ਜਸਟਿਸ ਨੇ ਜਸਟਿਸ ਨਿਰਮਲ singh, ਉਹਨਾਂ ਦੀ ਅਗਵਾਈ ਦੇ ਵਿੱਚ, ਸਾਬਕਾ ਜਸਟਿਸ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਪੁਨਰ ਸੁਰਜੀਤ akali dal ਦਾ ਇੱਕ ਲੀਗਲ ਵਿੰਗ ਬਣਾਇਆ। ਲੀਗਲ ਵਿੰਗ ਇਸ ਮਸਲੇ ਨੂੰ ਦੇਖੇਗਾ, ਭਾਵੇਂ ਨਾਮ ਵਾਲਾ ਮਾਮਲਾ ਹੈ, ਭਾਵੇਂ ਚੋਣ ਕਮਿਸ਼ਨ ਨਾਲ ਸੰਬੰਧਿਤ ਮਸਲੇ ਨੇ। ਸੋ ਉਹ ਸੁਪਰੀਮ ਕੋਰਟ ਦੇ ਸਾਬਕਾ ਜੱਜ ਨੇ, ਸਾਬਕਾ ਵਿਧਾਇਕ ਨੇ, ਇਸ ਕਰਕੇ ਇਹ ਬੜੀ ਮਹੱਤਵਪੂਰਨ ਅੱਜ ਦੀ ਮੀਟਿੰਗ ਦੇ ਵਿੱਚ ਡਿਵੈਲਪਮੈਂਟ ਹੋਈ। ਦੂਸਰਾ, giani harpreet singh ਨੇ ਕਈ ਇਸ ਤਰ੍ਹਾਂ ਦੇ ਦਾਅਵੇ ਕੀਤੇ ਨੇ ਕਿ sukhbir badal ਧੜੇ ਦੇ ਕਈ ਲੀਡਰ, ਵੱਡੇ ਲੀਡਰ, ਉਹ ਕਹਿੰਦੇ ਵੱਡੇ ਵੱਡੇ ਲੀਡਰ ਸਾਡੇ ਸੰਪਰਕ 'ਚ ਹੈ। ਇਹਦਾ ਮਤਲਬ ਹੈ ਆਉਂਦੇ ਦਿਨਾਂ 'ਚ sukhbir singh badal ਨਾਲ ਜੁੜੇ ਹੋਰ ਵੱਡੇ ਲੀਡਰ ਉਸ ਧੜੇ ਨੂੰ ਛੱਡ ਕੇ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ ਜਿਹੜਾ akali dal ਪੁਨਰ ਸੁਰਜੀਤ ਹੋਇਆ, ਇਸ ਪਾਸੇ ਆ ਸਕਦੇ ਨੇ। ਅੱਜ giani harpreet singh ਉਹਨਾਂ ਦਾ ਜਿਹੜਾ ਬਿਆਨ ਸੀ, ਉਹ ਇਸ਼ਾਰਾ ਕਰਦਾ ਹੈ ਕਿ ਕਿਤੇ ਨਾ ਕਿਤੇ ਕਈ ਚਿਹਰੇ ਜਿਹੜੇ ਉਧਰ ਸਾਫ਼ ਸੁਥਰੇ ਨੇ ਰਾਜਨੀਤਿਕ ਤੌਰ ਤੇ, ਉਹ giani harpreet singh ਉਹਨਾਂ ਦੇ ਨਾਲ ਆ ਸਕਦੇ ਨੇ। ਕਈ ਹੋਰ ਵੱਡੇ ਮਸਲੇ giani harpreet singh ਨੇ ਇੱਕ ਇੱਕ ਕਰਕੇ ਕਈ ਮਸਲੇ ਛੇੜੇ, ਪਰ ਜਿਹੜੀ ਬਿਆਨ ਵਾਲੀ ਗੱਲ ਹੈ ਕਿ ਕਿਹੜੇ ਕਿਹੜੇ ਲੀਡਰ ਆ ਸਕਦੇ ਨੇ giani harpreet singh ਨਾਲ, ਇੱਕ ਵਾਰ ਇਹ ਜ਼ਰੂਰ ਸੁਣੀਏ।
ਤੇ ਅਪੀਲ ਹੈ ਜਿਹੜੇ ਵੀ ਉਸ ਭਗੌੜੇ ਦਲ ਦੇ ਵਿੱਚ ਬੈਠੇ ਆਗੂ, ਵੈਸੇ ਤਾਂ ਬਹੁਤ ਸਾਰਿਆਂ ਨਾਲ ਸਾਡੇ ਸੰਪਰਕ ਹੈਗੇ ਨੇ, ਸਾਨੂੰ ਖੁਦ ਕਹਿ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਲੇਕਿਨ ਜਿਹੜੇ ਨਹੀਂ ਆ ਉਹਨਾਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਹੁਣ ਆਓ, ਆਪਾਂ ਆ ਕੇ ਰਲ ਮਿਲ ਕੇ punjab ਨੂੰ ਮਜ਼ਬੂਤ ਕਰੀਏ। ਪਰਿਵਾਰਵਾਦ ਦੀ ਰਾਜਨੀਤੀ ਚੋਂ ਆਪਾਂ ਬਾਹਰ ਨਿਕਲ ਕੇ ਆਪਾਂ punjab ਦੇ ਭਲੇ ਲਈ ਰਾਜਨੀਤੀ ਜਿਹੜੀ ਉਹ ਕਰੀਏ ਜੀ। ਬਿਲਕੁਲ ਜੀ, ਬਿਲਕੁਲ, ਬਹੁਤ ਸਾਰੇ ਹੈਗੇ ਆ, ਮੈਂ ਨਾਂ ਨਹੀਂ ਦੱਸੂਗਾ, ਵੱਡੇ ਵੱਡੇ ਆ ਜੀ। ਜਦੋਂ ਸਾਡਾ ਬਣਿਆ ਮਾਹੌਲ ਜਿਹਾ ਅਸੀਂ ਲੈ ਆਵਾਂਗੇ ਜੀ, ਸਾਡੇ ਹੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹ ਸਮਾਂ ਦੱਸੂਗਾ ਤੁਹਾਨੂੰ, ਜਦੋਂ ਸਾਡੇ ਨਾਲ ਆ ਗਏ ਉਦੋਂ ਫਿਰ ਤੁਸੀਂ ਜੋ ਮਰਜ਼ੀ ਸਮਝ ਲਿਓ, ਪਰ ਸੰਪਰਕ 'ਚ ਹੈਗੇ ਨੇ ਜੀ, ਵੱਡੇ ਵੱਡੇ।
ਲਓ, giani harpreet singh ਨੇ ਜਿਹੜਾ ਇਹ ਦਾਅਵਾ ਕਰਤਾ ਕਿ ਵੱਡੇ ਵੱਡੇ ਸੰਪਰਕ 'ਚ ਨੇ, ਮੈਨੂੰ ਲੱਗਦਾ ਕਿ ਅੱਜ sukhbir badal ਨੂੰ ਨੀਂਦ ਫੇਰ ਔਖੀ ਆਉਣੀ ਰਾਤ ਨੂੰ। ਲੱਗਦਾ ਕਿ ਪਤਾ ਨਹੀਂ ਸਵੇਰ ਨੂੰ ਕਿਹੜਾ ਸਾਡਾ ਸਾਥ ਛੱਡ ਕੇ ਨਾ ਚਲਾ ਜਾਵੇ। ਉਂਝ ਅਗਰ ਆਪਾਂ ਵੇਖੀਏ, ਪਿਛਲੇ ਕਾਫੀ ਸਮੇਂ ਤੋਂ sukhbir badal ਦਾ ਜਿਹੜਾ shiromani akali dal ਹੈ, sukhbir badal ਵਾਲਾ, ਬਹੁਤ ਸਾਰੇ ਲੀਡਰਾਂ ਨੇ ਅਸਤੀਫੇ ਦਿੱਤੇ ਨੇ ਮਨਦੀਪ ਜੀ ਪਿਛਲੇ ਸਮਿਆਂ ਦੇ ਵਿੱਚ, ਬਹੁਤ ਸਾਰੇ ਲੀਡਰਾਂ ਨੇ। ਮੈਂ ਕਿਹਦਾ ਕਿਹਦਾ ਨਾਂ ਲਵਾਂ? ਤੁਸੀਂ ਵੇਖੋ, ਰਣਜੀਤ ਗਿੱਲ ਮੋਹਾਲੀ ਦੇ ਹਲਕਾ ਇੰਚਾਰਜ ਸੀ, ਉਹ ਤਾਜ਼ਾ ਘਟਨਾ ਹੈ, ਉਹ ਛੱਡ ਗਏ। ਹੋਰ ਛੱਡੋ, ਇਹਨਾਂ ਦੇ akali dal ਦੀ ਟਿਕਟ ਤੋਂ ਐਮਐਲਏ ਬਣੇ ਡਾਕਟਰ ਸੁਖਵਿੰਦਰ singh, ਉਹ ਇਹਨਾਂ ਨੂੰ ਛੱਡ ਗਏ। ਹੁਣ ਕਿਸੇ ਐਮਐਲਏ ਦਾ sukhbir badal ਦਾ ਧੜਾ ਛੱਡ ਜਾਣਾ। ਔਰ ਅਨਿਲ ਜੋਸ਼ੀ ਸਾਬਕਾ ਮੰਤਰੀ, ਜਦੋਂ ਲੁਧਿਆਣੇ ਦੀ ਚੋਣ ਸੀ ਤੇ badal ਧੜੇ ਵੱਲੋਂ ਫੋਟੋਆਂ ਜਾਰੀ ਕੀਤੀਆਂ ਗਈਆਂ ਕਿ ਅਨਿਲ ਜੋਸ਼ੀ akali dal 'ਚ ਸ਼ਾਮਲ ਹੋ ਗਏ। ਅਨਿਲ ਜੋਸ਼ੀ ਨੇ ਕੁਝ ਦਿਨ ਪਹਿਲਾਂ ਇੰਟਰਵਿਊ ਦਿੱਤੀ ਕਿ ਮੈਂ ਤਾਂ ਵਾਪਸ ਮੁੜਿਆ ਹੀ ਨਹੀਂ, ਮੇਰੀ ਤਸਵੀਰ ਆਪਣੇ ਆਪ ਹੀ ਇਹਨਾਂ ਨੇ ਜਾਰੀ ਕਰਤੀ। ਇਹ ਅਨਿਲ ਜੋਸ਼ੀ ਦਾ ਬਿਆਨ ਸੀ। ਔਰ ਸਾਨੂੰ ਪਤਾ ਹੈ ਕਿ ਜੋ ਇਸ ਵਕਤ ਸਥਿਤੀਆਂ ਨੇ punjab ਦੀ akali ਸਿਆਸਤ ਦੇ ਵਿੱਚ, ਜਿਸ ਤਰ੍ਹਾਂ ਨਾਲ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ sukhbir singh badal ਦੇ ਧੜੇ ਦੀਆਂ, ਇਹਦੇ ਨਾਲ ਬਿਲਕੁਲ ਚਿੰਤਿਤ ਹੋਣਗੇ sukhbir badal। ਜਿਵੇਂ giani harpreet singh ਉਹਨਾਂ ਨੇ ਕਹੀ ਹੈ ਕਿ ਇੱਕ ਵਾਰ ਆ ਜਾਣ ਦਿਓ, ਜਦੋਂ ਸਾਡੇ ਨਾਲ ਆ ਗਏ ਤੇ ਫਿਰ ਅਸੀਂ ਦੱਸਾਂਗੇ ਕਿ ਉਹ ਕਿਹੜੇ-ਕਿਹੜੇ ਨੇ। ਹੁਣ ਮੈਂ ਇਹ ਵੀ ਤੁਹਾਨੂੰ ਦੱਸਦਾ ਮਨਦੀਪ ਜੀ ਕਿ ਬਹੁਤ ਮਹੱਤਵਪੂਰਨ ਅੱਜ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ। ਨਵਾਂ ਜਿਹੜਾ ਦਫ਼ਤਰ ਹੈ ਉੱਥੇ ਇਹ ਮੀਟਿੰਗ ਹੋਈ ਹੈ ਔਰ ਕਈ ਅਹਿਮ ਮਸਲਿਆਂ ਤੇ ਫੈਸਲੇ ਕੀਤੇ ਗਏ। ਜਿਹੜੇ ਜ਼ਿਲ੍ਹਾ ਪ੍ਰਧਾਨ ਚੁਣੇ ਜਾਣੇ ਨੇ ਉਹਨਾਂ ਤੇ ਗੱਲ ਚੱਲ ਰਹੀ ਹੈ। punjab ਦੇ ਵਿੱਚ ਹਰ ਜ਼ਿਲ੍ਹੇ 'ਚ ਜ਼ਿਲ੍ਹਾ ਪ੍ਰਧਾਨ ਚੁਣਿਆ ਜਾਣਾ ਹੈ, ਸ਼ਹਿਰੀ ਤੇ ਦਿਹਾਤੀ। ਉਹਨਾਂ ਦੀ ਪ੍ਰਕਿਰਿਆ ਪੂਰੇ ਲੋਕਤੰਤਰ ਤਰੀਕੇ ਨਾਲ ਹੋਊਗੀ, ਇਹ ਅੱਜ ਫੈਸਲਾ ਕੀਤਾ ਗਿਆ। ਅੱਜ giani harpreet singh ਨੇ ਇੱਕ ਹੋਰ ਵੱਡੀ ਗੱਲ ਸਾਂਝੀ ਕੀਤੀ ਕਿ akali dal ਦਾ ਇਸਤਰੀ ਵਿੰਗ ਸਰਗਰਮ ਕੀਤਾ ਜਾਣਾ ਹੈ ਔਰ ਬੀਬੀ ਜਗੀਰ ਕੌਰ, ਉਹਨਾਂ ਨੇ ਕਿਹਾ ਕਿ ਇਸਤਰੀ ਵਿੰਗ ਦੀ ਸੇਵਾ ਸੰਭਾਲ ਸਕਦੇ ਨੇ। ਇਹਦਾ ਮਤਲਬ ਹੈ ਜਿਹੜਾ ਇਸਤਰੀ ਦਲ ਹੋਏਗਾ, ਉਹਦੇ ਪ੍ਰਧਾਨ ਬੀਬੀ ਜਗੀਰ ਕੌਰ ਬਣ ਸਕਦੇ ਨੇ। ਇਹ ਗੱਲ ਜਿਹੜੀ ਹੈ ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਕਹੀ ਹੈ। ਔਰ ਇੱਕ ਗੱਲ giani harpreet singh ਨੇ ਜਿਹੜੀ ਕਹੀ ਹੈ ਕਿ ਇਸ ਧੜੇ ਦੇ ਵਿੱਚ ਜਿਹੜੇ ਫੈਸਲੇ ਹੋਣਗੇ, ਉਹ ਸਮੂਹਿਕ ਔਰ ਸਾਰਿਆਂ ਦੇ ਵਿਚਾਰ ਨਾਲ, ਸਾਰਿਆਂ ਦੀ ਸਲਾਹ ਨਾਲ ਹੋਣਗੇ। ਕਿਸੇ ਇੱਕ ਅੱਧੇ ਵਿਅਕਤੀ ਦੇ ਕਹਿਣ ਤੇ ਫੈਸਲੇ ਨਹੀਂ ਹੋਣਗੇ। ਸਮੁੱਚਤਾ ਦੇ ਵਿੱਚ ਜਿਹੜਾ ਪੁਨਰ ਸੁਰਜੀਤ akali dal ਹੈ, ਉਹ ਆਪਣੇ ਫੈਸਲੇ ਕਰੇਗਾ ਔਰ ਕੌਮ ਨੂੰ ਅਗਵਾਈ ਦੇਵੇਗਾ। ਇਹ ਗੱਲਾਂ ਮੂਲ ਰੂਪ 'ਚ ਨਿਕਲ ਕੇ ਬਾਹਰ ਆਈਆਂ ਨੇ। ਕਈ ਤਰ੍ਹਾਂ ਦੇ ਸਵਾਲ ਪੱਤਰਕਾਰਾਂ ਨੇ ਪੁੱਛੇ। giani kuldeep singh gadgaj ਦੇ ਹਵਾਲੇ ਦੇ ਨਾਲ ਵੀ ਪੱਤਰਕਾਰਾਂ ਨੇ ਸਵਾਲ ਪੁੱਛੇ ਔਰ giani kuldeep singh gadgaj ਨੂੰ ਵੀ giani harpreet singh ਦੇ ਜਿਹੜੇ ਮਸਲੇ ਸੀ ਜਾਂ ਉਹਨਾਂ ਨੇ ਜਿਹੜੇ ਸਵਾਲ ਚੱਕੇ ਸੀ, ਉਹਨਾਂ ਦੇ ਸੰਦਰਭ ਦੇ ਵਿੱਚ giani kuldeep singh gadgaj ਨੂੰ ਵੀ ਪੱਤਰਕਾਰਾਂ ਨੇ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਸਵਾਲ ਕੀਤੇ। giani kuldeep singh gadgaj ਦੀ ਇੱਕ ਛੋਟੀ ਜਿਹੀ ਗੱਲ ਸੁਣ ਲਈਏ, ਬੜੀ ਮਹੱਤਵਪੂਰਨ ਹੈ, ਫਿਰ ਮੈਂ ਉਹਦਾ ਵਿਸ਼ਲੇਸ਼ਣ ਸਾਂਝਾ ਕਰਦਾ।
ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ, ਉਦੋਂ ਵੀ, ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ। ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ। ਇਨ ਬਿਨ ਪਾਲਣਾ ਨਹੀਂ ਹੋਈ। ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ।
ਦੇਖੋ, ਬਹੁਤ ਹੀ ਮਹੱਤਵਪੂਰਨ ਬਿਆਨ giani kuldeep singh gadgaj ਦਾ ਹੈ। giani kuldeep singh gadgaj ਕਹਿ ਰਹੇ ਨੇ, ਜਿਹੜੇ ਕਿ ਹੁਣ ਕਾਰਜਕਾਰੀ ਜਥੇਦਾਰ ਨੇ, ਕਿਉਂਕਿ giani harpreet singh ਬਾਰੇ ਵੀ ਸਵਾਲ ਪੁੱਛੇ ਬਹੁਤ ਸਾਰੇ ਪੱਤਰਕਾਰਾਂ ਨੇ। giani harpreet singh ਬਾਰੇ ਪੱਤਰਕਾਰਾਂ ਨੇ ਪੁੱਛਿਆ ਵੀ ਕੀ giani harpreet singh ਉਹਨਾਂ ਨੂੰ ਪ੍ਰਧਾਨ ਬਣਨਾ ਸਵੀਕਾਰ ਕਰਨਾ ਚਾਹੀਦਾ ਸੀ, ਤੇ giani kuldeep singh gadgaj ਕਹਿੰਦੇ ਕਿ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀ। ਪਰ ਇੱਥੇ ਮੈਂ ਇਹ ਦੱਸਣਯੋਗ ਗੱਲ ਸਾਂਝੀ ਕਰੂੰਗਾ ਸੰਦੀਪ ਜੀ, ਅੱਜ ਤੱਕ ਘੱਟੋ ਘੱਟ 5 ਤੋਂ ਲੈ ਕੇ 6 ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਾਂ ਸਾਡੇ ਵੱਖ-ਵੱਖ ਤਖਤ ਸਾਹਿਬਾਨਾਂ ਦੇ, ਉਹ shiromani akali dal ਦੇ ਪ੍ਰਧਾਨ ਰਹਿ ਚੁੱਕੇ ਨੇ। ਅਗਰ ਸਾਡਾ ਇਤਿਹਾਸ ਸਾਨੂੰ ਇਹ ਦੱਸਦਾ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਵੀ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ shiromani akali dal ਦੇ ਪ੍ਰਧਾਨ ਬਣਦੇ ਰਹੇ ਨੇ, ਤੇ giani harpreet singh ਦੇ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਜਿਹੜੀ ਇਸ ਤਰ੍ਹਾਂ ਦੀ ਰਾਏ ਆਈ ਹੈ, ਉਹਦਾ ਕੌਮ 'ਚ ਸੁਨੇਹਾ ਕੀ ਜਾਏਗਾ? ਹੁਣ ਸਾਬਕਾ ਜਥੇਦਾਰ ਸੀ giani harpreet singh, ਔਰ giani harpreet singh ਦੇ ਅਗਰ ਪ੍ਰਧਾਨ ਚੁਣੇ ਗਏ ਨੇ, ਇਹਦੇ ਨਾਲ ਕਿਸ ਰੂਪ ਦੇ ਵਿੱਚ ਨੈਤਿਕਤਾ ਦੇ ਆਧਾਰ ਤੇ ਇਹ ਸਹੀ ਨਹੀਂ ਹੈ, ਇਹਦੇ ਤੇ ਡਿਬੇਟ ਡਿਸਕਸ਼ਨ ਤਾਂ ਹੋ ਸਕਦੀ ਹੈ, ਪਰ ਇੱਥੇ ਮੈਂ ਦੋ ਗੱਲਾਂ ਰੱਖੂੰਗਾ। giani harpreet singh ਨੂੰ ਜਿਸ ਤਰ੍ਹਾਂ ਨਾਲ ਹਟਾਇਆ ਗਿਆ, ਇਕੱਲੇ giani harpreet singh ਨਹੀਂ, ਹੋਰ ਵੀ ਜਿਹੜੇ ਜਥੇਦਾਰ ਸਹਿਬਾਨ ਸੀ, ਜਿਸ ਤਰ੍ਹਾਂ ਨਾਲ ਉਹਨਾਂ ਨੂੰ ਹਟਾਇਆ ਗਿਆ, ਉਹ ਅੱਜ ਵੀ ਪੰਥ ਨੂੰ, ਕੌਮ ਨੂੰ ਪ੍ਰਵਾਨ ਨਹੀਂ ਹੈ। ਭਾਵੇਂ ਸੁਖਬੀਰ badal ਮੰਚਾਂ ਤੇ ਜਿੰਨੇ ਮਰਜ਼ੀ ਆਪਣੇ ਆਪ ਨੂੰ ਜਾਂ shiromani ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹਨਾਂ ਨੂੰ ਥਾਪੜੇ ਦੇ ਲੇ ਕਿ ਤਖਤ ਸਾਹਿਬਾਨਾਂ ਤੇ ਕਬਜ਼ੇ ਹੋ ਗਏ ਸੀ, ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਉਹ ਕਬਜ਼ੇ ਛੁਡਾ ਲਏ, ਪਰ giani harpreet singh ਨੂੰ ਹਟਾਏ ਜਾਣਾ ਔਰ ਦੂਜੇ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਜਾਣਾ ਉਹ ਪਰੰਪਰਾਵਾਂ ਦੇ ਮੁਤਾਬਕ ਨਹੀਂ ਸੀ, ਉਹ ਕੌਮ ਨੂੰ ਪ੍ਰਵਾਨ ਨਹੀਂ ਹੋਇਆ। ਉਹ ਇੰਜ ਲੱਗਿਆ ਜਿਵੇਂ ਪੱਖਪਾਤ ਕੀਤਾ ਗਿਆ। ਹੁਣ ਅਗਰ ਇੱਕ ਜਥੇਦਾਰ ਨੂੰ ਡੈਲੀਗੇਟ ਪ੍ਰਧਾਨ ਚੁਣ ਲੈਂਦੇ ਨੇ, ਉਹ ਗੱਲ ਠੀਕ ਹੈ। ਇੱਕ ਗੱਲ giani kuldeep singh gadgaj ਦੀ ਕਿ ਜਿਹੜਾ ਸੁਰਜੀਤ singh ਰੱਖੜਾ ਉਹਨਾਂ ਨੇ ਪਹਿਲਾਂ ਹੀ ਐਲਾਨ ਕਰਤਾ ਕਿ ਅਸੀਂ giani harpreet singh ਉਹਨਾਂ ਨੂੰ ਅੱਗੇ ਲਿਆਵਾਂਗੇ, ਸ਼ਾਇਦ ਉਹ ਭੋਲੇਪਨ ਦੇ ਵਿੱਚ ਕਹਿ ਗਏ ਜਿਹੜੇ ਸੁਰਜੀਤ singh ਰੱਖੜਾ ਨੇ, ਕਿਉਂਕਿ ਉਹ ਬੜੇ ਬੇਦਾਗ ਸ਼ਖਸੀਅਤ ਨੇ, ਉਹ ਕਿਸੇ ਫਾਲਤੂ ਵਿਵਾਦ ਜਾਂ ਰੌਲੇ ਦੇ ਵਿੱਚ ਨਹੀਂ ਪੈਂਦੇ ਤੇ ਨਾ ਹੀ ਉਹ ਕਦੀ ਉਹਨਾਂ ਨੇ ਆਪਣਾ ਸ਼ਕਤੀ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਹਿ ਲਓ ਜਾਂ ਤਾਂ ਭੋਲੇਪਨ ਚ ਕਹਿ ਲਓ ਜਾਂ ਉਹਨਾਂ ਨੂੰ ਇਹਨਾਂ ਬਰੀਕੀਆਂ ਦਾ ਨਹੀਂ ਪਤਾ ਸੀ, ਕਿਉਂਕਿ ਉਹ ਪੰਜ ਮੈਂਬਰੀ ਕਮੇਟੀ ਦਾ ਹਿੱਸਾ ਨਹੀਂ ਸੀ। ਉਂਝ ਤਾਂ ਬਹੁਤ ਸਾਰੇ ਲੋਕ ਇਹ ਦਾਅਵੇ ਕਰਦੇ ਰਹੇ, ਮੈਨੂੰ ਵੀ ਇਹ ਲੱਗਦਾ ਸੀ ਕਿ ਬੀਬੀ ਸਤਵੰਤ ਕੌਰ ਪ੍ਰਧਾਨ ਬਣਨਗੇ, ਲੋਕਾਂ ਦੀ ਰਾਏ ਆਈ ਸੀ ਕਿ ਬੀਬੀ ਸਤਵੰਤ ਕੌਰ ਪ੍ਰਧਾਨ ਬਣਨੇ ਚਾਹੀਦੇ ਨੇ, ਪਰ ਕਿਉਂਕਿ ਜਦੋਂ ਡੈਲੀਗੇਟ ਨੇ ਉਹ ਇਹ ਵੀ ਦੇਖਦੇ ਨੇ ਕਿ ਦੂਜੇ ਪਾਸੇ ਜਿਹੜਾ ਧੜਾ ਹੈ ਸੁਖਬੀਰ singh badal ਉਹਦੇ ਪ੍ਰਧਾਨ ਨੇ, ਸੁਖਬੀਰ singh badal ਦੇ ਨਾਲ ਨਜਿੱਠਣ ਦੇ ਲਈ, ਸੁਖਬੀਰ badal ਦੀ ਭਾਸ਼ਾ 'ਚ ਉਹਨੂੰ ਜਵਾਬ ਦੇਣ ਲਈ ਡੈਲੀਗੇਟਾਂ ਨੂੰ ਲੱਗਿਆ ਕਿ giani harpreet singh ਹੋਣੇ ਚਾਹੀਦੇ ਨੇ। ਤੇ ਪਤਾ ਲੱਗਿਆ ਹੈ ਕਿ ਡੈਲੀਗੇਟ ਇਜਲਾਸ ਤੋਂ ਪਹਿਲਾਂ ਬਹੁਤ ਸਾਰੇ ਡੈਲੀਗੇਟਸ ਨੇ ਆਪਣੀ ਰਾਏ ਬੀਬੀ ਸਤਵੰਤ ਕੌਰ ਔਰ giani harpreet singh ਦੇ ਹੱਕ 'ਚ ਵੱਖ-ਵੱਖ ਲੀਡਰਾਂ ਨੂੰ ਦਿੱਤੀ ਸੀ। ਇਹ ਆਮ ਤੌਰ ਤੇ ਲੋਕਤੰਤਰਿਕ ਢੰਗ ਤਰੀਕਾ ਹੈ। ਸੋ ਇਸ ਕਰਕੇ ਉਹ ਠੀਕ ਹੈ। ਇਸ ਦੇ ਬਾਵਜੂਦ ਵੀ ਅਗਰ ਸੁਰਜੀਤ singh ਰੱਖੜਾ ਹੋਣੀ ਗੱਲ ਬਾਹਰ ਨਾ ਕਰਦੇ, ਉਹ ਚੰਗੀ ਗੱਲ ਸੀ। ਦੇਖੋ, ਪਰਿਵਾਰ ਦੇ ਵਿੱਚ ਵੀ ਜਦੋਂ ਕੁੜੀ ਤੇ ਮੁੰਡੇ ਦਾ ਰਿਸ਼ਤਾ ਹੁੰਦਾ ਹੈ, ਪਰਿਵਾਰਾਂ ਦੀ ਗੱਲਬਾਤ ਤਾਂ ਚੱਲ ਹੀ ਰਹੀ ਹੁੰਦੀ ਹੈ ਨਾ। ਜਦੋਂ ਗੱਲ ਪੱਕੀ ਹੋ ਜਾਂਦੀ ਹੈ ਫਿਰ ਜੱਗ ਜ਼ਾਹਰ ਵੀ ਹੋ ਜਾਂਦੀ, ਫਿਰ ਮੰਗਣੇ ਦੇ ਵਿਆਹ ਦੇ ਕਾਰਡ ਵੀ ਛਪ ਜਾਂਦੇ ਨੇ। ਸ਼ੁਕਰ ਹੈ ਅੱਜ ਕੱਲ੍ਹ WhatsApp ਤੇ ਹੀ ਕਾਰਡ ਕੂਡ ਲੋਕ ਭੇਜ ਲੈਂਦੇ ਆ, ਨਹੀਂ ਤਾਂ ਐਵੇਂ ਨਾਲ ਡੱਬੇ, ਕੁੜੀ ਦੇ ਵਿਆਹਾਂ ਤੇ ਵੀ ਲੋਕ ਡੱਬੇ ਦੇਣ ਲੱਗ ਗਏ ਸੀ, ਜਿਹੜਾ ਹਮੇਸ਼ਾ ਹੀ ਬੁੱਧੀਜੀਵੀ ਲੋਕ ਉਹਨੂੰ ਪਸੰਦ ਨਹੀਂ ਕਰਦੇ। ਤੇ ਪਰ ਅਗਰ ਸੁਰਜੀਤ ਸਿੰਘ ਰੱਖੜਾ ਨਾ ਕਹਿੰਦੇ, ਉਹ ਜ਼ਿਆਦਾ ਚੰਗੀ ਗੱਲ ਹੋਣੀ ਸੀ। ਸਿਰਫ ਇੱਕੋ ਹੀ ਇਲਜ਼ਾਮ ਹੈ ਜਿਹੜਾ ਇਸ ਪੂਰੀ ਧਿਰ ਦੇ ਉੱਤੇ ਲੱਗਦਾ ਹੈ ਕਿ ਇਹਨਾਂ ਨੇ ਪਹਿਲਾਂ ਐਲਾਨ ਕਰਤਾ ਵੀ ਅਸੀਂ giani harpreet singh ਨੂੰ ਬਣਾ ਰਹੇ ਹਾਂ, ਉਸ ਤੋਂ ਇਲਾਵਾ ਕੋਈ ਵੀ ਸਵਾਲ ਨਹੀਂ ਹੈ। ਔਰ ਚੋਣ ਹੈ ਜਿਹੜੀ ਉਹ ਤਾਂ ਵਿਧੀ ਵਿਧਾਨ ਦੇ ਨਾਲ ਹੋਈ ਹੈ। ਡੈਲੀਗੇਟ ਇਜਲਾਸ ਦੇ ਵਿੱਚ ਮੈਂਬਰਾਂ ਨੇ ਮਤੇ ਵੀ ਪ੍ਰਵਾਨ ਹੋਏ ਨੇ। ਕਿ ਸੁਖਬੀਰ badal ਦੀ ਧਿਰ 'ਚ ਐਡੀ ਹੈਸੀਅਤ ਹੈ ਕਿਸੇ ਦੀ ਕਿ ਉਹ ਮਤਾ ਪੜ੍ਹਦੇ ਜਿਵੇਂ ਮਨਪ੍ਰੀਤ ਇਯਾਲੀ ਨੇ ਮਤਾ ਪੜ੍ਹਿਆ? ਮਨਪ੍ਰੀਤ ਇਯਾਲੀ ਔਰ ਪੰਜ ਮੈਂਬਰੀ ਕਮੇਟੀ ਨੇ ਸਾਰਿਆਂ ਨੇ ਸਮੁੱਚਤਾ 'ਚ ਮਤਾ ਬਣਾਇਆ ਕਿ ਕੋਈ ਵੀ akali dal ਦਾ ਪ੍ਰਧਾਨ ਹੈ ਜਿਹੜਾ ਉਹ 3 ਸਾਲ ਤੋਂ ਵੱਧ ਇੱਕ ਵਾਰ ਪ੍ਰਧਾਨ ਨਹੀਂ ਰਹੂ ਔਰ 1 ਸਾਲ ਦੇ ਵਕਫੇ ਤੋਂ ਬਾਅਦ ਉਹ ਦੁਬਾਰਾ ਬਣ ਸਕਦਾ ਹੈ ਜਾਂ ਕੁੱਲ 6 ਸਾਲ ਉਹ ਪ੍ਰਧਾਨ ਰਹਿ ਸਕਦਾ ਹੈ। ਸੁਖਬੀਰ badal ਦੇ ਧੜੇ 'ਚ ਐਡੀ ਜੁਰਅਤ ਨਹੀਂ ਕਿਸੇ ਦੀ ਕਿ ਉਹ ਕਹਿ ਦੇਣ ਖੜੇ ਹੋ ਕੇ ਕਿ ਅਸੀਂ ਇਹ ਮਤਾ ਤਿਆਰ ਕੀਤਾ ਜੀ। ਇਹ ਫਰਕ ਹੈ, ਕਿਉਂਕਿ ਇਹ ਜਿਹੜਾ akali dal ਹੈ ਇਹ ਪੰਥ ਦੀਆਂ ਭਾਵਨਾਵਾਂ ਦੇ ਨਾਲ ਚੱਲਣਾ ਹੈ ਔਰ ਪੰਥ ਦੀਆਂ ਭਾਵਨਾਵਾਂ ਦੇ ਅਨੁਰੂਪ ਹੈ। ਹੁਣ giani kuldeep singh gadgaj ਹੋਣਾ ਦਾ ਛੋਟਾ ਜਿਹਾ ਇਹ ਬਿਆਨ ਸੁਣ ਕੇ ਮੈਂ ਆਪਣੀ ਕਲੋਜ਼ਿੰਗ ਟਿੱਪਣੀ ਵੀ ਜ਼ਰੂਰ ਦੇਣਾ ਚਾਹੂੰਗਾ ਕਿ giani kuldeep singh gadgaj ਹੋਣਾ ਨੂੰ, ਕਿਉਂਕਿ ਉਹ ਜਥੇਦਾਰ ਨੇ, ਪੂਰੀ ਕੌਮ ਨੂੰ ਉਹਨਾਂ ਤੋਂ ਆਸ ਹੈ, ਬਤੌਰ ਪੱਤਰਕਾਰ ਉਹਨਾਂ ਨੂੰ ਇਸ ਵਕਤ ਕੀ ਕਰਨਾ ਚਾਹੀਦਾ giani kuldeep singh gadgaj ਨੂੰ, ਆਪਾਂ ਜ਼ਰੂਰ ਆਪਣੇ ਸੁਝਾਅ ਦੇ ਰੂਪ 'ਚ ਗੱਲ ਕਰ ਸਕਦੇ ਹਾਂ। ਇੱਕ ਵਾਰੀ ਗੱਲ ਸੁਣ ਲਈਏ giani kuldeep singh gadgaj।
ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ, ਉਦੋਂ ਵੀ ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ, ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ। ਇਨ ਬਿਨ ਪਾਲਣਾ ਨਹੀਂ ਹੋਈ, ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ।
ਹੁਣ ਤੁਸੀਂ ਵੇਖੋ, giani kuldeep singh gadgaj ਕਹਿੰਦੇ ਕਿ ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ। 2 ਦਸੰਬਰ ਦੇ ਹੁਕਮਨਾਮੇ ਦੀ ਇਨ ਬਿਨ ਪਾਲਣਾ ਨਹੀਂ ਹੋਈ, ਸਾਰਿਆਂ ਨੇ ਆਪਣੇ ਨਿੱਜੀ ਮੁਫਾਦ ਵੇਖੇ ਨਹੀਂ। ਸੰਦੀਪ ਜੀ, ਬੜਾ ਸਧਾਰਨ ਜਿਹਾ ਸਵਾਲ ਹੈ। giani kuldeep singh gadgaj ਕਾਰਜਕਾਰੀ ਜਥੇਦਾਰ ਨੇ, ਭਾਵੇਂ ਸੰਤ ਸਮਾਜ ਜਾਂ ਵੱਖ-ਵੱਖ ਜਥੇਬੰਦੀਆਂ ਇਹ ਕਹਿੰਦੀਆਂ ਹੋਣ ਕਿ ਉਹ ਪੂਰਨ ਮਾਨਤਾ ਪ੍ਰਾਪਤ ਜਥੇਦਾਰ ਨਹੀਂ ਹੈ, ਭਾਵੇਂ ਸੰਤ ਸਮਾਜ ਨੇ ਉਦੋਂ ਬਹੁਤ ਵੱਡਾ ਸਵਾਲ ਖੜਾ ਕਰਤਾ 6 ਜੂਨ ਨੂੰ ਕਿ ਅਗਰ giani kuldeep singh gadgaj ਉਹਨਾਂ ਨੇ ਫਸੀਲ ਤੋਂ ਅਰਦਾਸ ਕੀਤੀ ਜਾਂ ਆਦੇਸ਼ ਦਿੱਤਾ ਤੇ ਉਹਨਾਂ ਨੇ ਨਾਖੁਸ਼ੀ ਪ੍ਰਗਟ ਕੀਤੀ ਸੀ। ਸੰਤ ਸਮਾਜ ਨੇ, ਸਾਨੂੰ ਪਤਾ ਹੈ ਬਾਬਾ ਧੂਮਾ ਵੀ ਸੀ ਉਦੋਂ ਔਰ ਬਹੁਤ ਮੀਟਿੰਗਾਂ ਐਸਜੀਪੀਸੀ ਦੀਆਂ ਹੋਈਆਂ। ਪਰ ਮੈਂ ਗੱਲ ਕਰ ਰਿਹਾ giani kuldeep singh gadgaj ਦੀ। ਸਾਰਿਆਂ ਨੂੰ ਪਤਾ ਹੈ kuldeep singh gadgaj ਕਹਿੰਦੇ 2 ਦਸੰਬਰ ਦੇ ਹੁਕਮਨਾਮੇ ਨੂੰ ਇਨ ਬਿਨ ਨਹੀਂ ਮੰਨਿਆ, ਪਰ ਜਿਸ ਤਰ੍ਹਾਂ ਸਿੱਖ ਕੌਮ ਤੇ ਹਮਲੇ ਹੋ ਰਹੇ ਹੈ, ਸਾਰਿਆਂ ਨੂੰ ਇਕਮੁੱਠ ਹੋਣ ਦੀ ਲੋੜ ਹੈ ਤੇ 2 ਦਸੰਬਰ ਦਾ ਜਿਹੜਾ ਹੁਕਮਨਾਮਾ ਸੀ ਉਹਦੀ ਭਾਵਨਾ ਦੇ ਮੁਤਾਬਕ ਕੰਮ ਨਹੀਂ ਹੋਏ। ਹੁਣ ਇੱਕ ਸਵਾਲ ਹੈ, ਸਿੱਖ ਕੌਮ 'ਚ ਸਭ ਤੋਂ ਉੱਚੇ ਨੇ ਸ਼੍ਰੀ ਅਕਾਲ ਤਖਤ ਸਾਹਿਬ।
ਔਰ ਪੰਜ ਸਿੰਘ ਸਾਹਿਬਾਨ, ਜਦੋਂ ਪੰਜ ਸਿੰਘ ਸਾਹਿਬਾਨ ਕੋਈ ਹੁਕਮਨਾਮਾ ਜਾਰੀ ਕਰ ਦਿੰਦੇ ਨੇ, ਕਿਸੇ ਦੀ ਇਹ ਮਜਾਲ ਹੈ ਕਿ ਸਿੰਘ ਸਾਹਿਬਾਨਾਂ ਦਾ ਹੁਕਮਨਾਮਾ ਨਾ ਮੰਨਿਆ ਜਾਵੇ? ਉਹ ਕੌਮ ਦਾ ਹੁਕਮਨਾਮਾ ਹੈ, ਗੁਰੂ ਸਾਹਿਬਾਨਾਂ ਦੇ ਤਖਤ ਦਾ ਹੁਕਮਨਾਮਾ ਹੈ। ਅਗਰ ਕੋਈ ਧਿਰਾਂ ਉਹ ਹੁਕਮਨਾਮਾ ਨਹੀਂ ਮੰਨਦੀਆਂ ਤੇ ਜ਼ਿੰਮੇਵਾਰੀ ਕਿਹਦੀ ਹੈ? ਹੁਣ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਫੇਰ giani kuldeep singh gadgaj ਦਾ ਇਹ ਬਿਆਨ ਫੇਰ ਇੱਕ ਵਾਰੀ ਸੁਣੀਏ, ਕਿਉਂਕਿ ਇੱਥੇ ਮੈਂ ਗੱਲ ਖਤਮ ਕਰੂੰਗਾ। ਬਹੁਤ ਮਹੱਤਵਪੂਰਨ ਉਹਨਾਂ ਨੇ ਗੱਲ ਕਹੀ ਹੈ, ਇੱਕ ਵਾਰੀ ਉਹ ਦੁਬਾਰਾ ਬੜੇ ਧਿਆਨ ਨਾਲ ਸੁਣੀਏ।
ਮੈਂ ਤੇ ਫੇਰ ਜੋ ਅਕਾਲ ਤਖਤ ਸਾਹਿਬ ਦੀ ਭਾਵਨਾ ਵਾ, ਉਦੋਂ ਵੀ ਅੱਜ ਵੀ ਆ ਤੇ ਹਮੇਸ਼ਾ ਰਹਿਣੀ ਆ ਕਿ ਸਾਨੂੰ ਕੌਮ ਦੇ ਵੱਡੇ ਹਿੱਤਾਂ ਦੇ ਲਈ ਇੱਕ ਮੁੱਠ ਹੋ ਕੇ ਚੱਲਣਾ ਚਾਹੀਦਾ। ਕੌਮ ਤੇ ਚੁਤਰਫਾ ਹਮਲੇ ਹੋ ਰਹੇ ਆ। ਅੱਜ ਸਮਾਂ ਇੱਕ ਮੁੱਠ ਹੋਣ ਦਾ ਵਾ, ਵੱਖੋ ਵੱਖਰੇ ਚੁੱਲ੍ਹੇ ਰੱਖਣ ਦਾ ਅੱਜ ਸਮਾਂ ਨਹੀਂ ਹੈਗਾ। ਇਨ ਬਿਨ ਪਾਲਣਾ ਨਹੀਂ ਹੋਈ। ਜੋ ਵੀ ਹੋਇਆ ਉਹ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਨਹੀਂ ਹੋਈ। ਹਰੇਕ ਨੇ ਆਪਣੇ ਨਿੱਜੀ ਸਿਆਸੀ ਮੁਫਾਦ ਵੇਖੇ ਆ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਹੀਂ।
ਹੁਣ giani kuldeep singh gadgaj ਕਹਿੰਦੇ ਕਿ ਹਰੇਕ ਨੇ ਆਪਣੇ ਨਿੱਜੀ ਮਫਾਦ ਵੇਖੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨਹੀਂ ਦੇਖੀ। ਬਹੁਤ ਹੱਥ ਬੰਨ੍ਹ ਕੇ ਬੇਨਤੀ ਹੈ giani kuldeep singh gadgaj ਜੀ, ਤੁਸੀਂ ਜਥੇਦਾਰ ਸਾਹਿਬਾਨ ਹੋ ਕਾਰਜਕਾਰੀ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾਓ। ਸ਼ਾਇਦ ਕੌਮ ਕਿਹਦੇ ਵੱਲ ਵੇਖੇ ਹੁਣ? ਤੁਸੀਂ ਵੀ, ਜਥੇਦਾਰ ਸਾਹਿਬ ਵੀ ਕਹਿ ਰਹੇ ਨੇ ਕਿ ਏਕਤਾ ਹੋਣੀ ਚਾਹੀਦੀ ਹੈ, ਕੌਮ ਇਕੱਠੀ ਹੋਣੀ ਚਾਹੀਦੀ ਹੈ, ਇਹ ਸਾਰੇ ਧੜੇ ਇਕੱਠੇ ਹੋਣੇ ਚਾਹੀਦੇ ਨੇ। ਕਰੂਗਾ ਕੌਣ? ਜਦੋਂ ਦੋ ਧਿਰਾਂ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨ ਰਹੀਆਂ, ਜਿਵੇਂ ਤੁਸੀਂ ਕਹਿ ਰਹੇ ਹੋ, ਤੇ ਇਹ ਤਾਂ ਫਿਰ ਜਥੇਦਾਰ ਸਾਹਿਬਾਨਾਂ ਦੀ ਡਿਊਟੀ ਹੈ ਨਾ, ਤੁਸੀਂ ਸਜ਼ਾ ਲਾਓ ਦੋਵਾਂ ਧਿਰਾਂ ਨੂੰ, ਦੋਵਾਂ ਧਿਰਾਂ ਨੂੰ ਸੱਦੋ ਔਰ ਹੁਕਮਨਾਮਾ ਸਾਹਿਬ ਦੀ ਰੌਸ਼ਨੀ 'ਚ ਉਹਨਾਂ ਨੂੰ ਸਜ਼ਾ ਲਾਓ। ਅਗਰ ਇਹ ਪਰੰਪਰਾ ਪੈ ਗਈ ਤੇ ਫੇਰ ਭਵਿੱਖ 'ਚ ਕੀ ਗਰੰਟੀ ਹੈ ਜਥੇਦਾਰ ਸਾਹਿਬ ਕਿ ਬਾਕੀ ਧਿਰਾਂ ਹੁਕਮਨਾਮਾ ਇਨ ਬਿਨ ਮੰਨਣਗੀਆਂ? ਅਗਰ ਕੌਮ ਦੇ ਜਥੇਦਾਰ ਸਾਹਿਬਾਨਾਂ ਨੂੰ ਪਤਾ ਹੈ ਕਿ ਧੜਿਆਂ ਨੇ ਇਨ ਬਿਨ ਨਹੀਂ ਮੰਨਿਆ ਹੁਕਮਨਾਮਾ, ਤੇ ਫਿਰ ਉਹਨਾਂ ਨੂੰ ਖੁੱਲ੍ਹਾ ਨਹੀਂ ਛੱਡ ਦੇਣਾ ਚਾਹੀਦਾ ਮੇਰੀ ਨਜ਼ਰ 'ਚ। ਬਤੌਰ ਪੱਤਰਕਾਰ ਬੇਨਤੀ ਹੈ ਜਥੇਦਾਰ ਸਾਹਿਬ, ਤੁਸੀਂ ਸਭ ਤੋਂ ਵੱਡੇ ਤਖਤ ਸਾਹਿਬਾਨਾਂ ਦੇ ਨੁਮਾਇੰਦੇ ਹੋ, ਅਗਰ ਤੁਸੀਂ ਵੀ ਇਹ ਕਹੋਗੇ ਕਿ ਇਹਨਾਂ ਨੇ ਹੁਕਮਨਾਮਾ ਸਾਹਿਬ ਨਹੀਂ ਮੰਨਿਆ, ਫਿਰ ਹੁਕਮਨਾਮਾ ਸਾਹਿਬ ਲਾਗੂ ਕੌਣ ਕਰਾਏਗਾ? ਫਿਰ ਲਾਗੂ ਕੌਣ ਕਰਾਏਗਾ? ਹੁਕਮਨਾਮਾ ਸਾਹਿਬ ਅਗਰ ਲਾਗੂ ਨਹੀਂ ਹੋ ਰਿਹਾ ਤੇ ਜਥੇਦਾਰ ਸਾਹਿਬਾਨ ਅਗਰ ਖੁੱਲ੍ਹੀ ਛੁੱਟੀ ਦੇਣਗੇ ਤੇ ਫੇਰ ਭਵਿੱਖ 'ਚ ਸਾਨੂੰ ਬਹੁਤ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਇਸ ਕਰਕੇ ਵੱਖ-ਵੱਖ ਬੁੱਧੀਜੀਵੀ ਉਹ ਵੀ ਲਗਾਤਾਰ ਇਹ ਓਪੀਨੀਅਨ ਦੇ ਰਹੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਇਕੱਠੇ ਹੋ ਕੇ ਜਿਹੜੀਆਂ ਧਿਰਾਂ ਦੀ ਗਲਤੀ ਹੈ, ਉਹਨਾਂ ਧਿਰਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਦੋਵੇਂ ਧਿਰਾਂ ਨੂੰ ਦੁਬਾਰਾ ਫਸੀਲ ਤੇ ਸੱਦਣਾ ਚਾਹੀਦਾ ਹੈ। ਸਹੀ ਗਲਤ ਦਾ ਹੁਕਮਨਾਮੇ ਦੀ ਰੌਸ਼ਨੀ 'ਚ ਫੈਸਲਾ ਕਰਨਾ ਚਾਹੀਦਾ ਹੈ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ। ਅਗਰ ਇਹ ਗੱਲ ਖੁੱਲ੍ਹੀ ਛੱਡ ਦੇਣਗੇ ਕਿ ਅਗਰ ਕੋਈ ਧਿਰ ਨਹੀਂ ਮੰਨਦੀ ਤੇ ਤੁਹਾਨੂੰ ਇਨ ਬਿਨ ਮੁਬਾਰਕ, ਤੇ ਭਵਿੱਖ 'ਚ ਇਹਦੇ ਨਤੀਜੇ ਬਹੁਤ ਚਿੰਤਾਜਨਕ ਬਣ ਸਕਦੇ ਨੇ। ਇਹ ਰੁਝਾਨ ਕੋਈ ਬਹੁਤਾ ਚੰਗਾ ਨਹੀਂ ਹੈ। ਖੈਰ, ਇਹ ਸਾਰੀਆਂ ਬੁੱਧੀਜੀਵੀ ਸ਼ਖਸੀਅਤਾਂ ਨੇ। ਸੋ ਮਨਦੀਪ ਜੀ, ਅਸੀਂ ਤਾਂ ਜੋ ਬੁੱਧੀਜੀਵੀਆਂ ਦੀ ਰਾਏ ਆਈ ਜਾਂ ਵੱਖ-ਵੱਖ ਪਲੇਟਫਾਰਮ ਤੇ ਬੁੱਧੀਜੀਵੀ ਜਿਹੜੀ ਗੱਲ ਕਰ ਰਹੇ ਨੇ, ਉਹਦੇ ਆਧਾਰ ਦੇ ਉੱਤੇ ਹੀ ਅਸੀਂ ਵੀ ਜਿਹੜਾ ਇਹ ਗੱਲ ਹੈ ਬੇਨਤੀ ਦੇ ਰੂਪ ਦੇ ਵਿੱਚ ਕੀਤੀ ਹੈ। ਬਾਕੀ ਵੇਖਦੇ ਹਾਂ ਕਿ ਭਵਿੱਖ 'ਚ ਕੀ ਹੁੰਦਾ ਹੈ। ਪਰ ਅਕਾਲੀ ਸਿਆਸਤ ਬੁਰੀ ਤਰ੍ਹਾਂ ਨਾਲ ਇਸ ਵਕਤ ਸੰਗਠਿਤ ਹੋ ਵੀ ਰਹੀ ਹੈ ਔਰ ਉਸ ਸੰਗਠਿਤ ਤਾਕਤ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਵੀ ਹੋ ਰਹੀ ਹੈ। ਔਰ ਸਾਡੀਆਂ ਸਿੱਖ ਸੰਸਥਾਵਾਂ ਦੀ ਭੂਮਿਕਾ ਬਹੁਤ ਮਹੱਤਵਪੂਰਨ ਹੈ, ਖਾਸ ਤੌਰ ਤੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ, ਕਿ ਉਹ ਊਰਜਾ ਨੂੰ ਸੰਗਠਿਤ ਕਰਨ ਤੇ ਉਹਦੇ ਲਈ ਆਪਣੀ ਭੂਮਿਕਾ ਅਦਾ ਕਰਨ। ਸੋ ਜੀ
ਜੀ ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਦੋਨਾਂ ਹੀ ਅਹਿਮ ਸਵਾਲਾਂ ਦਾ ਵਿਸ਼ਲੇਸ਼ਣ ਜਿਹੜਾ ਪੂਰਾ ਚੰਗੀ ਤਰ੍ਹਾਂ ਦੇ ਨਾਲ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਮੇਰੇ ਨਾਲ ਸਾਂਝਾ ਕਰ ਸਕਦੇ ਹੋ, ਮੈਂ ਤੁਹਾਡਾ ਪੱਖ ਵੀ ਅੱਗੇ ਵਧਾਊਂਗਾ। ਬਹੁਤ ਧੰਨਵਾਦ।